ਤੁਸੀਂ ਜੁੜੇ ਹੋ ਖਬਰਨਾਮਾ ਦੇ ਨਾਲ, ਜਗਤਾਰ ਦਸਾਂ ਸਭ ਦਾ ਸਵਾਗਤ ਕਰਦਾ ਹੈ। ਜਿੱਥੇ ਕਿ ਪੰਜਾਬ ਦੇ ਵਿੱਚੋਂ ਨਸ਼ੇ ਦੇ ਖਾਤਮੇ ਲਈ Faridkot Police ਵੱਲੋਂ ਉਪਰਾਲੇ ਕੀਤੇ ਜਾ ਰਹੇ ਨੇ, ਉਸੇ ਉਸੇ ਤਹਿਤ ਹੀ Faridkot Police ਵੱਲੋਂ ਵੀ ਮਾੜੇ ਅਨਸਰਾਂ ਅਤੇ ਨਸ਼ਾ ਤਸਕਰਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾ ਰਹੀ ਹੈ। ਇਸੇ ਤਹਿਤ ਸੀਆਈਏ ਸਟਾਫ ਜੈਤੋ ਵੱਲੋਂ ਇੱਕ ਵਿਅਕਤੀ ਨੂੰ ਕਾਬੂ ਕੀਤਾ ਗਿਆ, ਜਿਸ ਦੇ ਕੋਲੋਂ ਪਾਬੰਦੀਸ਼ੁਦਾ ਨੌਂ ਹਜ਼ਾਰ ਦੀ ਗੋਲੀਆਂ ਦੇ ਕਰੀਬ ਬਰਾਮਦ ਕੀਤੀਆਂ ਗਈਆਂ ਨੇ। ਇਸ ਸਬੰਧ ਦੇ ਵਿੱਚ ਇੱਕ ਵਿਸ਼ੇਸ਼ ਪ੍ਰੈਸ ਕਾਨਫਰੰਸ ਕਰਦਿਆਂ ਹੋਇਆਂ ਡੀਐਸਪੀ ਰਾਜਕੁਮਾਰ ਨੇ ਦੱਸਿਆ ਕਿ ਸੀਆਈਏ ਸਟਾਫ ਜੈਤੋ ਗੁਰਲਾਲ ਸਿੰਘ ਦੀ ਅਗਵਾਈ ਦੇ ਵਿੱਚ ਇੱਕ ਵਿਅਕਤੀ ਨੂੰ ਕਾਬੂ ਕੀਤਾ ਗਿਆ ਹੈ, ਜੋ ਕਿ ਨਸ਼ੀਲੀਆਂ ਗੋਲੀਆਂ ਅੱਗੇ ਸਪਲਾਈ ਕਰਦਾ ਸੀ। ਉਸ ਦੇ ਕੋਲੋਂ ਨੌਂ ਹਜ਼ਾਰ ਦੇ ਕਰੀਬ ਟਰਾਮਾਡੋਲ ਗੋਲੀਆਂ ਬਰਾਮਦ ਕੀਤੀਆਂ ਗਈਆਂ ਨੇ ਅਤੇ ਉਸ ਨੂੰ ਮਾਣਯੋਗ ਅਦਾਲਤ ਵਿੱਚ ਪੇਸ਼ ਕਰਕੇ ਅਗਲਾ ਪੁਲਿਸ ਰਿਮਾਂਡ ਲਿਆ ਜਾ ਰਿਹਾ ਹੈ ਅਤੇ ਉਸ ਤੋਂ ਹੋਰ ਪੁੱਛਗਿੱਛ ਕੀਤੀ ਜਾਵੇਗੀ, ਉਹ ਕਿੱਥੋਂ ਗੋਲੀਆਂ ਲਿਆਉਂਦੇ ਸੀ ਅਤੇ ਕਿੱਥੇ ਸਪਲਾਈ ਕਰਦਾ ਸੀ। ਤੁਸੀਂ ਵੀ ਸੁਣੋ ਇਸ ਮੌਕੇ ਹੋਰ ਕੀ ਵਧੇਰੇ ਜਾਣਕਾਰੀ ਸਾਂਝੀ ਕੀਤੀ ਡੀਐਸਪੀ ਰਾਜਕੁਮਾਰ ਨੇ।
ਹਾਂਜੀ, ਸਾਡੇ ਸੀਆਈਏ ਇੰਚਾਰਜ ਜਿਹੜੇ ਹੈਗੇ ਆ ਜੈਤੋ ਆਪਣੇ ਗੁਰਲਾਲ ਸਿੰਘ, ਉਹਨਾਂ ਵੱਲੋਂ ਸਾਡੇ ਐਸਐਸਪੀ ਡਾਕਟਰ ਪ੍ਰਗਿਆ ਜੈਨ ਦੀ ਅਗਵਾਈ ਹੇਠ ਉਹਨਾਂ ਦੇ ਦਿਸ਼ਾ ਨਿਰਦੇਸ਼ 'ਤੇ ਨਸ਼ਿਆਂ ਦੇ ਖਿਲਾਫ ਇੱਕ ਬੰਦੇ ਨੂੰ ਕਾਬੂ ਕੀਤਾ ਗਿਆ, ਗਗਨਜੀਤ, ਜੋ ਕਿ ਮੁਕਤਸਰ ਦਾ ਰਹਿਣ ਵਾਲਾ, ਅਤੇ ਉਹਦੇ ਕੋਲੋਂ ਨੌ ਹਜ਼ਾਰ ਟਰੋਮਾਡੋਲ ਜਿਹੜੀ ਹੈਗੀ ਆ ਉਹ ਰਿਕਵਰ ਕੀਤੀ ਗਈ, ਜਿਹੜਾ ਕਿ ਸਪਲਾਈ ਦੇਣ ਲਈ ਇੱਥੇ ਫਰੀਦਕੋਟ ਆ ਰਿਹਾ ਸੀਗਾ।
ਸਰ, ਅੱਗੇ ਫਰਦਰ ਕੀ ਕਾਰਵਾਈ ਕੀਤੀ ਜਾਂਦੀ ਹੈ?
ਫਰਦਰ ਫਿਲਹਾਲ ਦੀ ਘੜੀ ਤਾਂ ਉਹ 'ਤੇ ਕੇਸ ਰਜਿਸਟਰ ਕਰਤਾ ਜੀ। ਕੇਸ ਰਜਿਸਟਰ ਕਰਕੇ ਉਹਨੂੰ ਕੋਰਟ 'ਚ ਪੇਸ਼ ਕਰਕੇ ਰਿਮਾਂਡ ਲੈ ਕੇ ਇਹਦੇ ਬੈਕਵਰਡ ਫਾਰਵਰਡ ਲਿੰਕ ਚੈੱਕ ਕਰਕੇ ਕਿੱਥੋਂ ਤੋਂ ਗੋਲੀਆਂ ਲੈ ਕੇ ਆਇਆ ਜਾਂ ਕਿਹਨਾਂ ਨੂੰ ਸਪਲਾਈ ਦੇਣ ਜਾ ਰਿਹਾ ਸੀ, ਉਹ ਕਲੀਅਰ ਕਰਾਂਗੇ ਜੀ।
ਸਰ, ਪਹਿਲਾਂ ਵੀ ਇਹ 'ਤੇ ਕੋਈ ਮੁਕੱਦਮਾ ਹੈਗਾ?
ਉਹ ਹਜੇ ਵੈਰੀਫਾਈ ਕਰਨਾ, ਹਜੇ ਤਫਤੀਸ਼ ਦਾ ਟਾਈਮ।
ਸਰ, ਆਮ ਲੋਕਾਂ ਨੂੰ ਕੀ ਅਪੀਲ ਕਰੋਗੇ ਕਿ ਨਸ਼ਿਆਂ ਦੇ ਲਗਾਤਾਰ ਵਾਧਾ ਹੋ ਰਿਹਾ, ਪਰ ਦੂਜੇ ਪਾਸੇ ਪੰਜਾਬ ਪੁਲਿਸ ਪੂਰੀ ਤਿਆਰ ਖੜੀ ਹੈ, ਆਮ ਲੋਕਾਂ ਨੂੰ ਕੀ ਮੈਸੇਜ ਦੇਣਾ ਇਸ ਬਾਰੇ?
ਸਾਡੇ ਵੱਲੋਂ ਤਾਂ ਆਮ ਲੋਕਾਂ ਨੂੰ ਇਹੀ ਹੈ ਕਿ ਡੀਜੀਪੀ ਸਰ ਵੱਲੋਂ ਇੱਕ ਸੰਪਰਕ ਪ੍ਰੋਗਰਾਮ ਚਾਲੂ ਕੀਤਾ ਗਿਆ ਤਾਂ ਕਿ ਪਬਲਿਕ ਜਿਸ ਤਰ੍ਹਾਂ ਅੱਤਵਾਦ ਦੇ ਵਿੱਚ ਸਾਡਾ ਸਾਥ ਦਿੱਤਾ ਅਤੇ ਅੱਤਵਾਦ ਖਤਮ ਹੋ ਗਿਆ, ਉਸੇ ਤਰ੍ਹਾਂ ਜੇ ਸਾਡਾ ਸਾਥ ਪਬਲਿਕ ਦੇਵੇਗੀ ਤਾਂ ਜਿਹੜਾ ਨਸ਼ਾ ਹੈਗਾ ਇਹ ਵੀ ਇਸੇ ਤਰ੍ਹਾਂ ਹੀ ਖਤਮ ਹੋ ਜਾਏਗਾ ਜੀ।